ਮਾੜੇ ਇੱਧਰ ਨੂੰ ਗੇੜਾ ਦਵਾ ਦਈਏ ਨਾ, ਸਵਾਦ ਆ ਜੂ ਜਿਹੜਾ ਗਰਾਊਂਡ 'ਚ ਨੂੰ। ਹਾਂ, ਰੁਤਬਾ ਤਾਂ ਦੇਖ ਪਤੰਦਰ ਦਾ, ਜਿਵੇਂ ਚੰਬਲ ਦਾ। ਇੱਕ ਵਾਰੀ ਤਾੜੀਆਂ ਮਾਰ ਦਿਓ ਗੇਲੇ ਲਈ। ਬੜਾ ਇੱਜ਼ਤਾਂ ਤੇ ਛਾਇਆ ਹੋਇਆ, ਬੁੱਟ ਦੀ ਕਿੱਕ ਮਾਰ ਕੇ ਦੱਸ ਦਿੰਦਾ ਵੀ ਪਹਿਲੀ ਸਿਰੇ ਦਾ ਹਿੱਕ ਤਣੀ ਹੋਈ ਆ, ਜੁੱਤੀ ਕਹਿੰਦੇ ਪੰਜਾਬੀ ਤਿੱਲੇਦਾਰ ਨੋਕਾਂ ਵਾਲੀ ਪਾਈ ਹੋਈ ਆ। ਰੋਹਬ ਦੇਖੋ, ਐਨ ਸਿਰੇ ਦੀ ਗੱਲਬਾਤ ਹੈ। ਕਿ ਪਹਿਰਾਵਾ ਆਪਣਾ ਅੱਜ ਵੀ ਸਟਾਰ ਫਤਿਹ ਵਾਲੇ ਇੱਕ ਸਾਈਡ ਤੇ ਹੋ ਜਾ ਕੇ ਉਧਰ ਬੰਦਿਆਂ ਨੂੰ ਬੁਲਾ ਦਈਏ, ਕਿਉਂਕਿ ਚਾਦਰਾ ਲਾਇਆ ਹੋਇਆ ਹੈ, ਇਹ ਚਾਦਰਾ ਜੱਟ ਦਾ ਧਰਤੀ ਸੁੰਬਰ ਦਾ। ਇੱਕ ਵਾਰੀ ਤਾੜੀ ਮਾਰ ਦਿਓ ਗੇਲੇ ਲਈ।
ਹਾਂ, ਜਿਹਨੇ ਜੱਟ ਨੇ ਕਹਿੰਦੇ ਅਨੰਦਪੁਰ ਪਿੰਡ ਮਸ਼ਹੂਰ ਕੀਤਾ ਹੋਇਆ। ਸਾਡਾ ਪ੍ਰਧਾਨ ਇੱਥੇ ਪਹੁੰਚਣ ਤੇ ਕੀਤਾ ਜਾ ਰਿਹਾ। ਜਿਹੜੀ ਔਲਖ ਪਿੰਡ ਦੀ ਟੀਮ ਹੈ, ਲੈ ਵੀ ਗੋਲਡੀ ਦੱਸ ਵੀ ਕਿੱਧਰਲੇ ਪਾਸੇ ਹੈ? ਖੇਤਾਂ ਵਾਲੇ ਪਾਸੇ ਕਹਿੰਦੇ ਔਲਖ ਦੀ ਟੀਮ ਹੈ। ਔਲਖਾਂ ਦੀ ਟੀਮ ਜਿਹੜੀ ਖੇਤਾਂ ਵਾਲੇ ਪਾਸੇ ਹੈ। ਮੁਕਾਬਲਾ ਸਿਰੇ ਦਾ ਅੱਜ ਦੇ ਕਬੱਡੀ ਕੱਪ ਦਾ ਕਹਿੰਦੇ ਦੂਜਾ ਸੈਮੀਫਾਈਨਲ ਮੁਕਾਬਲਾ।